ਬਾਬਾ ਲਾ ਦਿੰਦਾ ਅੱਗ ਤੇ ਮੈਂ ਕਿਹਾ ਜਿਹੜੇ ਲੋਕੀ ਆ ਵੀ ਜੈ ਜੈਕਾਰ ਕਰਦੇ ਆ, ਕਹਿੰਦੇ ਆ ਜੈ ਬਾਬੇ ਦੀ, ਜੈ ਬਾਬੇ ਦੀ। ਆਓ ਹੁਣ ਆਪਾਂ ਤੁਹਾਨੂੰ ਇੱਕ ਪ੍ਰੈਕਟੀਕਲ ਕਰਕੇ ਦੱਸਦੇ ਆ। ਦੇਖੋ, ਆਹ ਪੋਟਾਸ਼ੀਅਮ ਪਰਮੈਂਗਨੇਟ ਹੈ, ਮੈਂ ਇਹਦੇ ਵਿੱਚ ਇਸ ਤਰ੍ਹਾਂ ਇਹਨੂੰ ਆ ਪਾਇਆ, ਠੀਕ ਹੈ, ਆ ਇਹਦੇ ਵਿੱਚ ਇਦਾਂ ਚੱਲ ਗਿਆ, ਠੀਕ ਹੈ। ਬਾਬੇ ਇਸ ਤਰ੍ਹਾਂ ਪਾ ਲੈਂਦੇ ਨੇ। ਪਾਉਣ ਤੋਂ ਬਾਅਦ ਫਿਰ ਉਸ ਹਿਸਾਬ ਨਾਲ ਉਹਨਾਂ ਨੇ ਜਿਹੜੀ ਪਾਥੀ ਹੁੰਦੀ ਹੈ ਉਸ ਦਾ ਡਿਜ਼ਾਈਨ ਕੀਤੀ ਹੁੰਦੀ ਹੈ ਵੀ ਜਿਹੜਾ ਉਸ ਨੂੰ ਇਸ ਤਰ੍ਹਾਂ ਇਦਾਂ ਬੰਦ ਕਰ ਲੈਂਦੇ ਆ। ਆਹ ਵੀ ਇਸ ਤਰ੍ਹਾਂ ਇਹ ਬੰਦ ਹੋ ਗਈ। ਉਸ ਤੋਂ ਬਾਅਦ ਫਿਰ ਲੋਕੀ ਵਿਚਾਰੇ ਅਣਜਾਣ, ਠੀਕ ਹੈ, ਉਹ ਫਿਰ ਗਲੀਸਰੀਨ, ਠੀਕ ਹੈ, ਗਲੀਸਰੀਨ ਉਹਨਾਂ ਨੇ ਪਹਿਲਾਂ ਹੀ ਇਹ ਸਾਰੀਆਂ ਚੀਜ਼ਾਂ ਪਾ ਕੇ ਰੱਖੀਆਂ ਹੁੰਦੀਆਂ। ਆਹ ਦੇਖੋ, ਇਸ ਤਰ੍ਹਾਂ ਆਹ ਉਹਨਾਂ ਨੇ ਇਦਾਂ ਪਾ ਲਈ ਆਹ ਗਲੀਸਰੀਨ, ਠੀਕ ਹੈ। ਗਲੀਸਰੀਨ ਆਹ ਦੇਖੋ, ਜਦੋਂ ਇਹਦੇ ਵਿੱਚ ਰਿਐਕਸ਼ਨ ਹੋਊਗੀ, ਆਹ ਦੇਖਿਓ ਹੁਣੇ, ਹੁਣ ਇਹਦੇ ਵਿੱਚ ਰਿਐਕਸ਼ਨ ਹੋਊਗੀ, ਰਿਐਕਸ਼ਨ ਹੋਊਗੀ, ਆਹ ਦੇਖਿਓ, ਟਾਈਮ ਲੱਗਦਾ ਥੋੜਾ ਜਿਹਾ ਕਿਉਂਕਿ ਲੋਕਾਂ ਨੂੰ ਵੀ ਦੱਸਣਾ ਹੁੰਦਾ ਹੈ। ਆਹ ਦੇਖੋ, ਹੌਲੀ ਹੌਲੀ ਦੇਖੀ ਚੱਲਿਓ, ਦੇਖੀ ਚੱਲਿਓ। ਆਹ ਦੇਖੋ, ਧੂੰਆਂ ਨਿਕਲ ਰਿਹਾ, ਦੇਖੀ ਚੱਲਿਓ, ਦੇਖੀ, ਆਹ ਦੇਖੋ, ਬਸ ਹੌਲੀ ਹੌਲੀ, ਆਹ ਦੇਖੋ, ਇਹ ਆਹ ਲੋ, ਲੱਗ ਗਈ ਅੱਗ। ਇਹ ਸਾਰਾ ਇੱਕ ਢੋਂਗ ਹੈ, ਹੋਰ ਕੁਝ ਨਹੀਂ ਹੈ। ਲੋਕਾਂ ਨੂੰ ਇਹ ਇਸ ਤਰ੍ਹਾਂ ਫਸਾ ਲੈਂਦੇ ਨੇ ਵੀ ਉਹ ਵਿਚਾਰੇ ਸਮਝਦੇ ਨੇ ਵੀ ਆਹ ਤਾਂ ਜਾਦੂ ਹੋ ਗਿਆ, ਆਹ ਦੇਖੋ ਵੀ ਵਾਹ ਬਈ ਵਾਹ। ਅੰਧ ਭਗਤ ਲੋਕ ਵਿਚਾਰੇ ਫਸ ਜਾਂਦੇ ਨੇ ਤੇ ਉਹਨਾਂ ਦੀ ਉਹ ਫਿਰ ਉਹ ਫਾਇਦਾ ਚੱਕਦੇ ਨੇ। ਸੋ ਇਹਦੇ ਪਿੱਛੇ ਕੋਈ ਤੰਤਰ ਮੰਤਰ ਨਹੀਂ ਹੈ, ਸਿਰਫ ਸਾਇੰਸ ਹੈ, ਹੋਰ ਕੁਝ।